ਸਰ ਸਾਡਾ ਜਿਹੜਾ ਪਿੰਡ ਆ ਬਹੁਤਾ ਵੱਡਾ ਨਹੀਂ ਗਾ 40 ਤੋਂ 45 ਘਰ ਆ 300 ਦੇ ਕਰੀਬ ਆਬਾਦੀ ਆ ਤੇ 200 ਦੇ ਕਰੀਬ ਜਿਹੜੀਆਂ ਵੋਟਾਂ ਆ ਸਾਡੇ ਪਿੰਡਾਂ ਜੀ ਜਿਹੜਾ ਇੱਥੇ ਬਿਮਾਰੀਆਂ ਫੈਲਣ ਦਾ ਮੁੱਖ ਕਾਰਨਾ ਸਾਡੇ ਪਿੰਡ ਦੇ ਨੇੜੇ ਇੱਕ ਕਸਬਾ ਵਾ ਫਤੇਗੜ ਪਿੰਤੂਰ ਜਿਸ ਦਾ ਗੰਦਾ ਪਾਣੀ ਸਾਡੇ ਪਿੰਡ ਦੇ ਲਾਗੇ ਇੱਕ ਛੱਪੜ ਆ ਜਿਸ ਦੀ ਡੰਗਾਈ 40 ਤੋਂ 45 ਫੋਟਾ ਉਸ ਦੇ ਵਿੱਚ ਆ ਕੇ ਪੈਂਦਾ ਵਾ ਜੋ ਕਿ ਸਾਡੇ ਪਿੰਡ ਦੇ ਪਾਣੀ ਦੇ ਲੈਵਲ ਦੇ ਬਿਲਕੁਲ ਬਰਾਬਰ ਆ ਜਿਸ ਦੇ ਕਾਰਨ ਉਸ ਪਾਣੀ ਦਾ ਅਸਰ ਸਾਡੇ ਪਿੰਡ ਦੇ ਪਾਣੀ ਵਿੱਚ ਜਾ ਰਿਹਾ ਤੇ ਉਹੀ ਪਾਣੀ ਅਸੀਂ ਪੀ ਰਹੇ ਹਾਂ ਤੇ ਸਾਡੇ ਜਾਨਵਰ ਜਿਹੜੇ ਆ ਪਸ਼ੂ ਆ ਜਿਨ੍ਹਾਂ ਦਾ ਅਸੀਂ ਦੁੱਧ ਵਰਤਦਿਆਂ ਕਰੇ ਉਹੀ ਪਾਣੀ ਉਹ ਪੀ ਰਹੇ ਜਿੰਦੇ ਕਰਕੇ ਸਾਡੇ ਪਿੰਡ ਦੇ ਵਿੱਚ ਜਿਹੜਾ ਬਿਮਾਰੀਆਂ ਦਾ ਸੰਸਾਰਾ ਚੱਲ ਰਿਹਾ ਜੀ ਪਿਛਲੇ ਦਿਨੀ ਤੁਹਾਡੇ ਫਾਦਰ ਸਾਹਿਬ ਵੀ ਐਕਸਪਾਇਰ ਹੋਈ ਸੀ ਉਹਦਾ ਕੀ ਕਾਰਨ ਸੀ ਮੇਰੇ ਸਰ ਫਾਦਰ ਸਾਹਿਬ ਮੇਰੇ ਦਾਦਾ ਜੀ ਦੋ ਸਾਡੇ ਘਰ ਜਿੰਨੀਆਂ ਕੈਂਸਰ ਦੀ ਬਿਮਾਰੀ ਨਾਲ ਮੌਤਾਂ ਹੋ ਚੁੱਕੀਆਂ ਵਾ 2020 ਦੇ ਵਿੱਚ ਮੇਰੇ ਦਾਦਾ ਜੀ ਦੀ ਡੈਥ ਹੋਈ ਆ ਤੇ 2024 ਦੇ ਵਿੱਚ ਮੇਰੇ ਫਾਦਰ ਸਾਹਿਬ ਜਿਹੜੇ ਉਹਨਾਂ ਦੀ ਡੈਥ ਹੋਈ ਹੈ ਜੀ ਉਹਨਾਂ ਦਾ ਵੀ ਤੇ ਹੋਰ ਵੀ ਪਿੰਡ ਦੇ ਵਿੱਚ ਮੋਕਾ ਹੋ ਰੀਆਂ ਨੇ ਸਰਕਾਰਾਂ ਨੇ ਜਿਹੜੀਆਂ ਸਿਹਤ ਸੂਜਨਾ ਨੂੰ ਲੈ ਕੇ ਵਾਅਦੇ ਕਰ ਰਹੀਆਂ ਨੇ ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ ਕੀ ਕਹਿਣਾ ਚਾਹੀਦਾ ਇਹ ਇਹ ਸਾਰੇ ਅਸੀਂ ਕਹਿਣਾ ਚਾਹੁੰਦੇ ਆਂ ਵੀ ਸਰਕਾਰਾਂ ਦੀ ਬਹੁਤ ਵੱਡੀ ਨਲਾਇਕੀ ਆ ਇਸ ਚੀਜ਼ ਦੇ ਪਿੱਛੇ ਪਿਛਲੇ 5 ਸਾਲ ਤੋਂ ਅਸੀਂ ਡੀਸੀ ਸਾਹਿਬ ਤੱਕ 4 ਤੋਂ 5 ਦਰਖਾਸਤਾਂ ਲੈ ਕੇ ਜਾ ਚੁੱਕੇ ਆ ਮੈਡਮ ਚਰੂਮਿਤਾ ਜੀ ਨਾਲ ਤਰ ਮਕੋੜ ਤੋਂ ਉਹਨਾਂ ਕੋਲ ਅਸੀਂ 4 ਤੋਂ 5 ਵਾਰ ਜਾ ਚੁੱਕੇ ਆ ਜੋ ਸਾਡੀ ਸੁਣਵਾਈ ਬਿਲਕੁਲ ਵੀ ਨਹੀਂ ਕੀਤੀ ਗਈ ਮੈਡਮ ਚਾਰੂਮੇਤਾ ਜੀ ਖੁਦ ਆ ਕੇ ਸਾਡਾ ਜਿਹੜਾ ਮੌਕਾ ਵੀ ਦੇਖ ਕੇ ਗਏ ਹੋਏ ਛੱਪੜ ਤੇ ਖਬਰਾਂ ਵੀ ਅਸੀਂ ਲਵਾ ਰਹੇ ਕਾਫੀ ਲੰਮੇ ਸਮੇ ਤੋਂ ਪਰ ਸਰਕਾਰ ਦੇ ਕੰਨ ਤੇ ਹਜੇ ਤੱਕ ਜੂੰ ਨਹੀਂ ਸਰਗੀ ਹੁਣ ਕੋਈ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਕੋਈ ਨਮਾਇਦਾ ਤੁਹਾਡੇ ਕੋਲ ਪਹੁੰਚੇ ਨਹੀਂ ਸਰ 10 ਦਿਨ ਹੋ ਗਏ ਆ ਜੀ ਬੱਚੇ ਦੀ ਮੌਤ ਨੂੰ ਛੋਟਾ ਜਿਹਾ ਬੱਚਾ ਸੀ 12 ਸਾਲ ਦੀ ਉਮਰ ਸੀਗੀ ਹਜੇ ਤੱਕ ਸਾਡੇ ਪਿੰਡ ਵਿੱਚ ਨਾ ਤਾਂ ਕੋਈ ਪ੍ਰਸ਼ਾਸਨ ਦੀ ਟੀਮ ਆਈ ਐ ਸਿਰਫ ਪਾਣੀ ਦੇ ਸੈਂਪਲ ਲੈਣ ਆਏ ਆ ਉਹ ਵੀ ਸਾਰੇ ਪਿੰਡ ਦੇ ਸੈਂਪਲ ਨਹੀਂ ਲੈ ਕੇ ਗਏ ਸਿਰਫ ਅੱਦੇ ਕੰਦੇ ਸੈਂਪਲ ਲੈ ਕੇ ਗਏ ਆ ਤੇ ਕੋਈ ਏਡੀ ਕਾਰਵਾਈ ਹੋ ਨਹੀਂ ਰਹੀ ਸਰ ਹੁਣ ਆਪਾਂ ਕੀ ਮੰਗ ਕਰਦੇ ਜੀ ਪ੍ਰਸ਼ਾਸਨ ਤੋਂ ਸਰ ਸਾਡੀ ਇਹੀ ਮੰਗ ਆ ਵੀ ਜਿਹੜਾ ਜਿਹੜਾ ਕਿ ਅਸੀਂ ਚੇਤਾਵਨੀ ਦਿੱਤੀ ਆ ਪ੍ਰਸ਼ਾਸਨ ਨੂੰ ਵੀ ਸਾਡੇ ਜਿਹੜਾ ਪਿੰਡ ਦੇ ਬੱਚੇ ਦੀ ਮੌਤ ਹੋਈ ਜਾਂਦਾ ਭੋਗ ਆ ਜੀ ਕੱਲ ਨੂੰ ਕੱਲ ਤੱਕ ਜੇ ਤੱਕ ਪ੍ਰਸ਼ਾਸਨ ਇਸ ਦੇ ਕੋਈ ਕਾਰਵਾਈ ਕਰਦਾ ਤੇ ਠੀਕ ਆ ਨਹੀਂ ਤੇ ਫਿਰ ਅਸੀਂ ਕਿਸਾਨ ਜਥੇ ਬੰਦਿਆਂ ਨੂੰ ਨਾਲ ਲੈ ਕੇ ਇੱਕ ਵੱਡਾ ਸੰਘਰਸ਼ ਕਰਾਂਗੇ ਜਿਸ ਪਾਣੀ ਦੇ ਖਾਣ ਸਾਨੂੰ ਇਸ ਬੱਚੇ ਦੇ ਜਾਨ ਦਾ ਮੈਂ ਬਹੁਤ ਹੀ ਮੇਰੇ ਕੋ ਕੋਈ ਸ਼ਬਦ ਨਹੀਂ ਹੈ ਜਿੰਦੇ ਨਾਲ ਮੈਂ ਦੁੱਖ ਦਾ ਜ਼ਹਾਰ ਕਰ ਸਕਾਂ ਮੇਰਾ ਨਾਮ ਛਮਸ਼ੀਰ ਸਿੰਘ ਹੈ। ਔਰ ਅਸੀਂ ਇਸ ਸਰਪੰਚ ਸਾਹਿਬ ਦੇ ਘਰੇ ਇਸ ਦੁੱਖ ਦੀ ਘੜੀ ਦੇ ਵਿੱਚ ਦੁੱਖ ਮਣਾਉਣ ਵਾਸਤੇ ਆਏ ਆ। ਪਰ ਅਸੀਂ ਕੀ ਕਰੀਏ? ਸਾਡੇ ਕੋਲ ਇੱਥੇ ਆਣ ਕੇ ਇਹਨਾਂ ਦੇ ਹੌਸਲਾ ਦੇਣ ਵਾਸਤੇ ਵੀ ਦੋ ਸ਼ਬਦ ਨਹੀਂ ਹੈਗੇ ਸਾਡੇ ਕੋਲ। ਕਿਉਂਕਿ ਸਾਡੇ ਨਾਲ ਇਹੋ ਜਿਹਾ ਜਿਹੜਾ ਕਹਿਰ ਵਾਪਰਿਆ ਏ ਇਹ ਜਿੱਥੇ ਰੱਬ ਦੇ ਨਾਲ ਕੋਈ ਸਾਡਾ ਪਿਛਲੇ ਜਨਮਾਂ ਦਾ ਕੋਈ ਵੈਰ ਹੋਊਗਾ ਜਿਹੜਾ ਉਹਨੇ ਲਿਆ ਏ। ਪਰ ਜੋ ਉਸ ਤੋਂ ਵੀ ਬਾਅਦ ਅਸੀਂ ਗੱਲ ਕਰ ਲਈਏ ਵੱਡੀ ਗੱਲ ਕਰ ਲਈਏ ਤੇ ਜਿਹੜੀ ਸਾਡੀਆਂ ਸਰਕਾਰਾਂ ਨੇ ਸਾਡੇ ਪੁੱਤ ਦੀ ਮੌਤ ਕੀਤੀ ਆ ਸਾਡੇ ਇਸ ਬੱਚੇ ਦੀ ਜਵਰਾਜ ਸਿੰਘ ਛੋਟਾ ਜਿਹਾ ਬੱਚਾ 12 ਸਾਲ ਦੀ ਉਹਦੀ ਉਮਰ ਤੁਸੀਂ ਤਸਵੀਰ ਦੇ ਵਿੱਚ ਜਨਤਾ ਨੂੰ ਦਿਖਾਓਗੇ ਮੈਂ ਤੁਹਾਡੇ ਸਾਹਮਣੇ ਬਣਾਇਆ ਦੱਸਣਾ ਚਾਹੁੰਦਾ ਵੀ ਸਾਡੇ ਬੱਚੇ ਦਾ ਮੌਤ ਨਹੀਂ ਹੋਈ ਇੱਕ ਹਸਾਬ ਨਾਲ ਸਾਡੀਆਂ ਸਰਕਾਰਾਂ ਨੇ ਹੁੰਦਾ ਕਤਲ ਕੀਤਾ ਕਿਉਂਕਿ ਇਸ ਪਿੰਡ ਦੇ ਵਿੱਚ ਇਹ ਪਹਿਲੀ ਮੌਤ ਨਹੀਂ ਇਸ ਪਿੰਡ ਦੇ ਸਾਬਕਾ ਸਰਪੰਚ ਵੀ ਮੇਰੇ ਨਾਲ ਖਲੋਤੇ ਆ ਮੌਜੂਦਾ ਸਰਪੰਚ ਜੀ ਆਪਾਂ ਘਰੇ ਖਲੋਤੇ ਆ ਇਸ ਪਿੰਡ ਦੇ ਵਿੱਚ 14ਵੀਂ ਮੌਤ ਆ ਜਿਹੜੀ ਕੈਂਸਰ ਦੇ ਨਾਲ ਹੋਈ ਆ ਥੱਬਿਆਂ ਦੀਆਂ ਥੱਬਿਆਂ ਦਾ ਥੱਬਿਆਂ ਦੀਆਂ ਥੱਬੇ ਦਰਖਾਸਤਾਂ ਦੇ ਇਹਨਾਂ ਦੇ ਕੋਲ ਪਏ ਆ ਅਫਸਰ ਜਦੋਂ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਆ ਉਦੋਂ ਮਗਰਮੱਛ ਧਿਆਨ ਜੂਬਉਣ ਵਾਸਤੇ ਕੋਈ ਜਾਂ ਆਪਦੇ ਖਾਣਾ ਪੂਰਤੀ ਵਾਸਤੇ ਇੱਥੇ ਆ ਜਾਂਦੇ ਆ ਪਰ ਸਾਰੇ ਪਿੰਡ ਵਾਸੀ ਇੱਥੇ ਖਲੋਤੇ ਆ ਉਸ ਤੋਂ ਮਗਰੋਂ ਕੋਈ ਦੁਬਾਰਾ ਜਿਹੜੀ ਸਾਡੀਆਂ ਸਿੰਪਲ ਲੈ ਕੇ ਜਾਂਦਾ ਹੈ ਪਾਣੀ ਦੇ ਉਹਦੀ ਰਿਪੋਰਟ ਵੀ ਦੱਸਣ ਵਾਸਤੇ ਸਾਨੂੰ ਨਹੀਂ ਆਉਂਦਾ ਵੀ ਤੁਹਾਡਾ ਪਾਣੀ ਇੰਨਾ ਕੁ ਜ਼ਹਿਰੀਲਾ ਏ ਜਾਂ ਇਹਦੇ ਨਾਲ ਤੁਸੀਂ ਪਿੰਡ ਛੱਡ ਦੋ ਜਾਂ ਇਹਦੇ ਨਾਲ ਤੁਸੀਂ ਦੁਨੀਆ ਛੱਡ ਦੋ ਸਾਨੂੰ ਕੁਝ ਵੀ ਦੱਸਣਾ ਆਉਂਦੇ ਪਰ ਪਿੰਡ ਤੇ ਸਾਨੂੰ ਛੱਡਣ ਵਾਸਤੇ ਕੋਈ ਕਹਿੰਦਾ ਨਹੀਂ ਦੁਨੀਆ ਸੀ ਛੱਡੀ ਜਾ ਰਹੇ ਆ 14 ਮੌਤਾਂ ਇੱਕ ਛੋਟੇ ਜਿਹੇ ਪਿੰਡ ਦੇ ਵਿੱਚੋਂ ਨਿੱਕੀ ਜਿਹੀ ਆਬਾਦੀ ਵਾਲੇ ਪਿੰਡ ਦੇ ਵਿੱਚੋਂ ਹੋ ਜਾਣੀਆਂ ਇਹ ਕੋ ਬਹੁਤ ਵੱਡੀ ਆਬਾਦੀ ਇਸ ਪਿੰਡ ਦੀ ਔਰ ਕਿੰਨੇ ਟੋਟਲ ਘਰ ਆ ਗਏ 300 ਜਿਹੜੀ ਐ ਇੱਥੋਂ ਦੀ ਆਬਾਦੀ ਆ ਤੇ 22 ਘਰ ਆ 200 ਵੋਟ ਆ 200 ਤੋਂ ਦੇਖੋ 220 ਵੋਟਾਂ ਇਹ ਕਾਰਨ ਕੀ ਸਮਝਾਂ ਕਿ ਕਹਿ ਸਕਦੇ ਵੀ ਪ੍ਰਸ਼ਾਸਨ ਦੀ ਲਾਹ ਪਰਵਾਹੀ ਕਿਉਂਕਿ ਇੱਡੀ ਵੱਡੀ ਘਟਨਾ ਵਾਪਰ ਗਈ ਔਰ ਪਹਿਲਾਂ ਤੁਸੀਂ 10 ਰੋਜ਼ ਇੰਨੀ ਮੌਤਾ ਹੋ ਗਿਆ ਜਿਹੜੀ ਇਸ ਮੌਤ ਦਾ ਕਾਰਨ ਆ ਉਹ ਇਸ ਬੱਚੇ ਦੀ ਮੌਤ ਕੈਂਸਰ ਨਾਲ ਹੋਈ ਆ ਔਰ ਡਾਕਟਰਾਂ ਨੇ ਉਹਨੂੰ ਉਸ ਦੀ ਕੈਂਸਰ ਦਾ ਕਾਰਨ ਜਿਹੜਾ ਹੈ ਉਹ ਸਾਡੇ ਨਾਲ ਹੀ ਬਿਲਕੁਲ ਜਿਹੜਾ ਪਿੰਡ ਦੀ ਨਿਆਈ ਚ ਜਾਂ ਕੰਧ ਦੇ ਨਾਲ ਬਿਲਕੁਲ ਜਿਹੜਾ ਛੱਪੜ ਬਣਿਆ ਹੋਇਆ ਵਾ ਉਹਦੇ ਵਿੱਚ ਜ਼ਰੀਲੇ ਪਾਣੀ ਦਾ ਧਰਤੀ ਵਿੱਚ ਜਜ਼ਬ ਹੋਣਾ ਜਿਹੜਾ ਹੈ ਉਹ ਦੱਸਿਆ ਹੈ ਔਰ ਇੱਥੇ ਲੱਗ ਇੱਕ ਨਗਰ ਐ ਵੱਡਾ ਫਤੇਗੜ ਪੈਂਤੂਰ ਉਹ ਇੱਥੋਂ ਤਕਰੀਬਨ 1.5-2 ਕਿਲੋਮੀਟਰ ਦੀ ਦੂਰੀ ਤੇ ਆ ਪਰ ਉਸ ਪਿੰਡ ਦੇ ਵਿੱਚ ਛੋਟੇ-ਛੋਟੇ ਕਈ ਛੱਪੜ ਸੀਗੇ ਉਹ ਸਾਰਿਆਂ ਨੇ ਇੱਧਰ ਨੂੰ ਜਿਵੇਂ ਅਸੀਂ ਪਾਕਿਸਤਾਨੀ ਹੁੰਨੇ ਆ ਸਾਡੇ ਨਾਲ ਕੋਈ ਵੈਰ ਕੱਢਣਾ ਹੁੰਦਾ ਏ ਇੱਧਰ ਨੂੰ ਪਾਣੀ ਦਾ ਵਹਾਣ ਕਰਕੇ ਸਾਡੇ ਪਿੰਡ ਦੀਆਂ ਜੜ੍ਹਾਂ ਦੇ ਨਾਲ ਬਿਲਕੁਲ ਕੰਧਾਂ ਦੇ ਨਾਲ ਜਿਹੜਾ ਇਹ ਛੱਪੜ ਬਣਾਤਾ ਏ ਜਦੋਂ ਕਿ ਚਾਹੀਦਾ ਏ ਸੀਗਾ ਵੀ ਸਾਡੀਆਂ ਪਿਛਲੀਆਂ ਸਰਕਾਰਾਂ ਨੂੰ ਭਾਵੇਂ ਉਹ ਕਿਸੇ ਵੀ ਪਾਰਟੀ ਦੀਆਂ ਰਹੀਆਂ ਹੋਣ ਮੈਂ ਕਿਸੇ ਦੀ ਨਿੰਦਿਆ ਨਹੀਂ ਕਰਦਾ ਕਿਸੇ ਦੀ ਸਲਾਹਤ ਨਹੀਂ ਕਰਦਾ ਪਰ ਕਮਸੇ ਕਮ ਉਹਨਾਂ ਨੇ ਆਪ ਦਾ ਜਿਹੜਾ ਵਾ ਉਹ ਸਰਕਾਰ ਦੇ ਹੋਣ ਦਾ ਧਰਮ ਨਹੀਂ ਨਿਭਾਇਆ ਜਿਹੜਾ ਉਹਨਾਂ ਦਾ ਰਾਜ ਧਰਮ ਸੀਗਾ ਜਿਹੜਾ ਉਹਨਾਂ ਨੇ ਪਰਜਾ ਨੂੰ سہولتਾਂ ਦੇਣੀਆਂ ਸੀ ਉਹਨਾਂ ਨੇ ਨਿਭਾਈਆਂ ਨਹੀਂ ਇਸ ਵਾਸਤੇ ਚਾਹੀਦਾ ਤੇ ਇਹ ਸੀ ਵੀ ਏਡੇ 20000 ਤੋਂ 25000 ਦੀ ਆਬਾਦੀ ਵਾਲਾ ਨਗਰ ਆ ਉੱਥੇ ਹੁਣ ਤੱਕ کئی ਸਾਲ ਪਹਿਲਾਂ ਕੁਝ ਚੰਗਾ ਟ੍ਰੀਟਮੈਂਟ ਪਲਾਂਟ ਲੱਗ ਜਾਣਾ ਚਾਹੀਦਾ ਹੈ ਵੀ ਜਾਂ ਉੱਥੋਂ ਜਿਹੜਾ ਸ਼ਹਿਰ ਦਾ ਪਾਣੀ ਨਿਕਲਦਾ ਹੈ ਨਿਕਾਸ ਨਿਕਲਦਾ ਹੈ ਉਹਨੂੰ ਥੋੜਾ ਜਿਹਾ ਸੋਧ ਕੇ ਤੇ ਅਸੀਂ ਇਹਨਾਂ 50 ਫੁੱਟ ਡੂੰਘਾ ਟੋਆ ਜੂ ਪਟ ਰਹੇ ਹਾਂ ਅਸੀਂ ਇਹਨੂੰ ਸੀਵਰੇਜ ਟ੍ਰੀਟਮੈਂਟ ਲਾ ਕੇ ਖੇਤਾਂ ਨੂੰ ਪਾਣੀ ਦੇਗੀ ਜਿਵੇਂ ਕਿ ਇਹਨਾਂ ਨੇ ਕਹਿ ਹੈਗਾ ਕਾਫੀ ਖਾਸਾ ਵੀ ਦਿੱਤੀਆਂ ਛੋਟਾ ਪਿੰਡ ਹੋਣ ਕਰਕੇ ਤਾਂ ਬਸ ਸੁਣਵਾਈ ਨਹੀਂ ਹੋ ਰਹੀ ਇਹਨਾਂ ਦੀ ਅ ਛੋਟਾ ਜਾਂ ਵੱਡੇ ਪਿੰਡ ਦੀ ਗੱਲ ਨਹੀਂ ਜੀ ਜੇ ਆਪਾਂ ਸਮਝ ਲਈਏ ਤੇ ਇੱਕ ਵਿਅਕਤੀ ਦੀ ਵੀ ਉਨੀ ਕੀਮਤ ਹੈ ਜਿੰਨੀ ਪੂਰੇ ਭਾਰਤ ਦੀ ਆ ਕਿਉਂਕਿ ਉਹ ਵਿਅਕਤੀ ਪਰਿਵਾਰ ਵਾਸਤੇ ਉਨੀ ਹੀ ਮਹੱਤਤਾ ਰ ਜਿੰਨੀ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਰੱਖਦੇ ਜਿੰਨੀ ਕਿ ਸਾਡੇ ਦੇਸ਼ ਦਾ ਮੁੱਖ ਮੰਤਰੀ ਰੱਖਦਾ ਜਿੰਨੇ ਕਿ ਸਾਡੇ ਦੇਸ਼ ਦੇ ਐਮਐਲਏ ਸਹਿਬਾਨ ਮੁੱਖ ਮੰਤਰੀ ਸਹਿਬਾਨ ਐਮਪੀ ਸਹਿਬਾਨ ਰੱਖਦੇ ਸਾਡਾ ਬੱਚਾ ਉਹਨਾਂ ਨਾਲੋਂ ਘੱਟ ਨਹੀਂਗਾ ਪਰ ਇਹ ਸੁਣਵਾਈ ਦਾ ਕਾਰਨ ਇਹ ਨਹੀਂ ਹੈ ਸੁਣਵਾਈ ਦਾ ਕਾਰਨ ਇਹ ਹੈ ਵੀ ਸਾਡੀਆਂ ਜਿਹੜੀਆਂ ਸਰਕਾਰਾਂ ਓਹ ਸਾਨੂੰ ਲਾਲਚ ਵਾਲੇ ਪਾਸੇ ਜਾਦਾ ਧੱਕ ਰਹੀਆਂ ਏ ਨਾ ਤੇ ਸਾਨੂੰ ਕੋਈ ਰੁਜ਼ਗਾਰ ਦੇ ਰਹੀਆਂ ਏ ਨਾ ਸਾਨੂੰ ਕੋਈ ਜੀਵਨ ਦਾ ਵਿਜ਼ਨ ਦੱਸ ਰਹੀਆਂ ਨੇ ਨਾ ਸਾਡੀ ਕੋਈ ਸਿਹਤ ਵੱਲ ਧਿਆਨ ਦੇ ਰਹੀਆਂ ਨਾ ਸਾਡੀ ਕੋਈ ਕਾਨੂੰਨ ਵਿਵਸਥਾ ਨੂੰ ਬਾਹਰ ਰੱਖਣ ਵਾਸਤੇ ਸੁਰੱਖਿਆ ਵੱਲ ਧਿਆਨ ਦੇ ਰਹੀਆਂ ਨਾ ਸਾਡੀ ਕੋਈ ਸਿੱਖਿਆ ਵੱਲ ਧਿਆਨ ਦੇ ਰਹੀਆਂ ਇਹ ਸਰਕਾਰਾਂ ਦੀ ਮਾੜੀ ਕਾਰਗੁਜ਼ਾਰੀ ਦਾ ਨਤੀਜਾ ਹੈ ਅਕਸਰ ਜੇ ਗੱਲ ਕਰੀਏ ਸਰਕਾਰਾਂ ਸੇ ਸਹੂਲਤਾਂ ਨੂੰ ਲੈ ਕੇ ਬੜੇ ਵਾਅਦੇ ਕਰਦੀਆਂ ਇੰਨੀਆਂ ਮੋਟਾ ਹੋ ਜਾਣਾ ਕਿਵੇਂ ਦੇਖਦੇ ਹੋ ਜੇ ਮੈਂ ਆਪਦੇ ਇਲਾਕੇ ਦੀ ਗੱਲ ਹੀ ਕਰ ਲਾਂ ਤਾਂ ਇੱਥੇ ਜਿਹੜੀਆਂ ਵੀ ਸਰਕਾਰ ਵਾਅਦੇ ਕਰਦੀ ਹੈ ਨਾ ਜਾਂ ਢੰਡੋਰੇ ਪਿੱਟਦੀ ਆ ਜਾਂ ਪ੍ਰਚਾਰ ਕਰਦੀ ਉਹ ਸਾਰੇ ਦੇ ਸਾਰੇ ਸਿਰਫ ਉਹ ਫਲੈਕਸ ਬੋਰਡਾਂ ਟਿੱਕਰ ਜਾਂ ਅਖਬਾਰਾਂ ਦੇ ਵਿੱਚ ਪ੍ਰਚਾਰ ਤੱਕ ਦੀ ਸੀਮਤ ਆ ਜ਼ਮੀਨੀ ਪੱਧਰ ਤੇ ਉੱਤੇ ਸਰਕਾਰ ਕੁਝ ਨਹੀਂ ਕਰ ਰਹੀ ਔਰ ਮੈਂ ਸਮਝਦਾ ਹਾਂ ਵੀ ਸਰਕਾਰ ਨੂੰ ਜਿਨ੍ਹਾਂ ਦੇ ਇਹਨਾਂ ਨੇ ਸਾਡੇ ਪਿਛਲੇ 3 ਸਾਲਾਂ ਦੇ ਵਿੱਚ 2.5 ਲੱਖ ਕਰੋੜ ਦੇ ਕਰਜ਼ੇ ਨੂੰ 1.4 ਕਰੋੜ ਰੁਪਏ ਦੇ ਕਰਜ਼ੇ ਤੱਕ ਲੈ ਗਏ ਸਾਡੇ ਮਲਾਜ਼ਮਾਂ ਨੂੰ ਤੇ ਉਹਨਾਂ ਕੋਲ ਤਨਖਾਹਾਂ ਦੇਣ ਨੂੰ ਨਹੀਂ ਆਈਆਂ ਇੱਕ ਇੱਕ ਅਫਸਰ ਕੋ 10-10 ਚਾਰਜ ਨਹੀਂ ਉਹਨੇ ਪੋਸਟਿੰਗਾਂ ਨਹੀਂ ਪੂਰੀਆਂ ਕਰ ਸਕਦੇ ਅਸੀਂ ਉਹ ਜਿਹੜੇ ਸਾਰੇ ਕਾਰਨ ਰਲ ਕੇ ਆ ਨਾ ਉਹ ਹੀ ਇਸ ਸਾਡੀ ਮੌਤ ਦੇ ਜ਼ਿੰਮੇਵਾਰ ਆ ਔਰ ਸਰਕਾਰ ਨੂੰ ਤਾਂ ਮੈਂ ਸਮਝਦਾ ਮੈਂ ਪੰਜਾਬ ਨਹੀਂ ਕਿ ਕੁਝ ਕਰੂਗੀ ਮੈਂ ਅੱਜ ਇੱਥੇ ਜਿੱਥੇ ਸਰਪੰਚ ਸਾਹਿਬ ਦੇ ਨਾਲ ਦੁੱਖ ਸਾਂਝਾ ਕਰਦਾ ਏ ਉੱਥੇ ਮੈਂ ਸਾਰੀ ਸੰਗਤ ਨਾਲ ਵਾਅਦਾ ਕਰਦਾ ਏ ਵੀ ਮੈਂ ਇਸ ਬੱਚੇ ਦੀ ਮੌਤ ਨੂੰ ਜੇ ਆਪਾਂ ਇੱਕ ਇਹਨੂੰ ਕੋਈ ਆਪਾਂ ਇਹ ਨਹੀਂ ਕੈਸ਼ ਕਰਨ ਦੀ ਗੱਲ ਆ ਕੋਈ ਇਸ ਤਰ੍ਹਾਂ ਦੀ ਪਰ ਸਾਡੇ ਵਰਗੀ ਘਟਨਾ ਕਿਸੇ ਹੋਰ ਨਾਲ ਨਾ ਵਾਪਰੇ ਇਸ ਵਾਸਤੇ ਇਸ ਬੱਚੇ ਦੀ ਮੌਤ ਦਾ ਮੈਂ ਦੁਹਾਈ ਦੇ ਕੇ ਪਿੱਟ ਕੇ ਰੋ ਕੇ ਮੈਂ ਸੈਂਟਰ ਕੋਲ ਮਸਲਾ ਲੈ ਕੇ ਜਾਊਗਾ ਵੀ ਅਸੀਂ ਇਸ ਪਾਣੀ ਦਾ ਜਾਂ ਇਸ ਛੱਪੜ ਦਾ ਜਿਹੜਾ ਇਹ ਮਸਲਾ ਕੋਈ ਨਾ ਕੋਈ ਇਹਦਾ ਸੀਵਰੇਜ ਟ੍ਰੀਟਮੈਂਟ ਪਲਾంట్ ਲਾ ਕੇ ਇਹਨੂੰ ਇਸ ਛੱਪੜ ਨੂੰ ਖਤਮ ਕਰਕੇ ਬੰਦ ਕਰਕੇ ਇਹਨੂੰ ਪਾਣੀ ਨੂੰ ਵੰਡ ਕੀਤੀ ਜਾਵੇ ਸਰ ਅਜ ਬੱਚੇ ਦੀ ਮੌਤ ਨੂੰ 10 ਦਿਨ ਤੋਂ ਉੱਪਰ ਹੋ ਚੁੱਕੇ ਹੈ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਇੱਥੇ ਪਿੰਡ ਤੇ ਨਹੀਂ ਪਹੁੰਚਿਆ ਪਿਛਲੀਆਂ ਸਰਕਾਰਾਂ ਦੀ ਨਲਾਕੀ ਹੈ ਪਰ ਜੇਕਰ ਗੱਲ ਹੁਣ ਦੀ ਕਰੀਏ ਜਿਹੜੇ ਬੱਚੇ ਜਿਹੜਾ ਜਿਹਦੀ ਮੌਤ ਹੋਈ ਹੈ ਉਹਨਾਂ ਦੇ ਪਿਤਾ ਜੀ ਵੀ ਜਿਹੜੇ ਮੌਜੂਦਾ ਸਰਕਾਰ ਦੇ ਜਿਹੜੇ ਕੋਦੇ ਸਰਪੰਚ ਬਣੇ ਹੋਏ ਲੱਗ ਨਹੀਂ ਰਿਹਾ ਇਤਨਾ ਕੀਤੇ ਜਿਹੜੀ ਸਰਕਾਰਾਂ ਦੀ ਵੱਡੀ ਨਲਾਕੀ ਜਿਹੜੀ ਸਾਹਮਣੇ ਆ ਰਹੀ ਹੈ ਪੰਜਾਬ ਦੇ ਵਿੱਚ ਸਰਕਾਰ ਨਾਮ ਦੀ ਕੋਈ ਛੀਂਟ ਨਹੀਂ ਗੀ ਇੱਥੇ ਜੰਗਲ ਰਾਜ ਹੈ ਇੱਥੇ ਕੋਈ ਕਿਸੇ ਨੂੰ ਤੁਰੇ ਜਾਂਦੇ ਬੰਦੇ ਨੂੰ ਦੁਕਾਨ ਤੋਂ ਘਰੇ ਆਉਂਦੇ ਨੂੰ ਘਰੋਂ ਕਾਰੋਬਾਰ ਤੇ ਜਾਂਦੇ ਨੂੰ ਕਿੱਥੇ ਕਿਸੇ ਨੂੰ ਗੋਲੀ ਮਾਰਦੇ ਕੋਈ ਸੁਰਤ ਨਹੀਂ ਕੋਈ ਸੁਣਵਾਈ ਨਹੀਂ ਕੋਈ ਥਾਣੇ ਦੇ ਵਿੱਚ ਨਹੀਂ ਗਈ ਕੋਈ ਡੀਸੀ ਦਫ਼ਤਰ ਤੁਰੇ ਜਾਓ ਕੋਈ ਐਸਐਸਪੀ ਦਫ਼ਤਰ ਧਰਨੇ ਮਾਰੇ ਮਜਾਰੇ ਕਰਕੇ ਇੱਥੇ ਨਿਆਣ ਲੈਣਾ ਪੈ ਰਿਹਾ ਪਰਚੇ ਦਰਜ ਕਰਾਉਣੇ ਪੈ ਰਹੇ ਆ ਸਾਡੀ ਬੱਚੇ ਦੀ ਮੌਤ ਦੇ ਉੱਤੇ ਜਿਹੜਾ ਉਹ ਕਿੰਨੇ ਅਸਰ ਕਰਨਾ ਜੀ ਇਸ ਵਾਸਤੇ ਮੈਨੂੰ ਤਾਂ ਹੁਣ ਬਹੁਤ ਨਿਰਾਸ਼ਾ ਦੇ ਮਾਹੌਲ ਦੇ ਵਿੱਚ ਅਸੀਂ ਜੀ ਰਹੇ ਆ ਇਹਦੀ ਸੈਂਟਰ ਸਰਕਾਰ ਜੇ ਸਾਡੀ ਬਾਹ ਫੜੇ ਤਾਂ ਅਸੀਂ ਸਮਝਦੇ ਹਾਂ ਵੀ ਇਸ ਜਿੱਥੇ ਉਹ ਸੀਵਰੇਜ ਪਲਾਨਟ ਬਣਾ ਰਹੇ ਆ ਜਿੱਥੇ ਪਿੰਡਾਂ ਦੇ ਵਿੱਚ ਇੰਟਰਲੌਕ ਲਾ ਰਹੇ ਆ ਸਾਨੂੰ ਉਹਨਾਂ ਚੀਜ਼ਾਂ ਦੀ ਲੋੜ ਨਹੀਂ ਅਸੀਂ ਕੱਚੇ ਥਾਵਾਂ ਦੇ ਵੀ ਤੁਰ ਕੇ ਗੁਜ਼ਾਰਾ ਕਰ ਸਕਦੇ ਆ ਪਰ ਸਾਨੂੰ ਜਿਹੜੀ ਆ ਇਹ ਬਿਮਾਰੀ ਵਾਲੇ ਪਾਣੀ ਦੀ ਜਿਹੜੀ ਨਿਕਾਸੀ ਵਾਲੇ ਪਾਣੀ ਦੀ ਜਿਹੜੀ ਆ ਸੀਵਰੇਜ ਟ੍ਰੀਟਮੈਂਟ ਲਾ ਕੇ ਜਿਹੜਾ ਇਹਦਾ ਹੱਲ ਕਰਨਾ ਜਿਹੜਾ ਬਹੁਤ ਜ਼ਰੂਰੀ ਆ ਸਰ ਕਹਿਣਾ ਕਿ ਸਾਡਾ ਮੁੱਖ ਕਾਰਨ ਜਿਹੜਾ ਬਿਮਾਰੀਆਂ ਦਾ ਉਹ ਪਾਣੀ ਹੈ ਜੀ ਸਾਡੇ ਪਿੰਡ ਦੇ ਨਾਲ ਛੱਪੜਿਆ ਉਦੇ ਘੜਪੇ ਤੋਂ ਦੂਰ ਦਾ ਪਾਣੀ ਆਣ ਕੇ ਪੈਂਦਾ ਉਹਦੇ ਤੋਂ ਸਾਰੀਆਂ ਬਿਮਾਰੀਆਂ ਜਿਹੜੀਆਂ ਸਾਡੇ ਪਿੰਡ ਨੂੰ ਲੱਗੀਆਂ ਧਿਆਨਪੂਰਵ ਬਿਮਾਰੀਆਂ ਨੇ ਕੈਂਸਰ ਆ ਕਾਲਾ ਪੀਲੀਆ ਕੁ ਵਰਗੀਆਂ ਬਿਮਾਰੀਆਂ ਨੇ ਜਿਨ੍ਹਾਂ ਨੇ ਸਾਰੇ ਪਿੰਡ ਨੂੰ ਜਕੜਿਆ ਆ ਇਹ ਵੀ ਪਤਾ ਲੱਗਿਆ ਤੁਹਾਡੇ ਵੀ ਘਰੋਂ ਮੇਰੀ ਮੈਸੇਜ ਦੀ ਡੈਥ ਹੋਈ ਏ ਜੀ 2022 ਦੇ ਵਿੱਚ ਕੈਂਸਰ ਨਾਲ ਹੋਈ ਉਹਨਾਂ ਦੀ ਡੈਥ ਕਿੰਨੀਆਂ ਮੌਤਾਂ ਨੇ ਜਿਹੜੀਆਂ ਹੁਣ ਤੱਕ ਸਾਰ 14 ਮੌਤਾਂ ਜਿਹੜੀਆਂ ਨੇ ਹੋ ਚੁੱਕੀਆਂ ਨੇ ਕੈਂਸਰ ਕਾਲੇ ਪੀਲੀਏ ਜੇ ਗੱਲ ਕਰੀਏ ਤਾਂ ਭਿਆਨਕ ਬਿਮਾਰੀ ਹੈ ਕੈਂਸਰ ਹੈ ਅ ਇਲਾਜ ਤੇ ਪੈਸੇ ਵੀ ਬਹੁਤ ਲੱਗਦੇ ਨੇ ਜਿੰਨਾਂ ਕੋਲੇ ਹੁਣ ਇਲਾਜ ਚੁੱਕੇ ਪੈਸੇ ਵੀ ਹੈ ਨਹੀਂ ਪਰ ਕਿੱਦਾਂ ਸਰਵਾਈਵ ਕਰਨਗੇ ਉਹ ਸਰ ਬਹੁਤ ਔਖਾ ਜੀ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਕੀ ਸਰਕਾਰ ਕਹਿੰਦੀ ਹੈਗੀ ਵੀ ਸਾਡੇ ਵੱਲੋਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਜਾਂ ਕੁਝ ਵੀ ਜਿੱਦਾਂ 5 ਲੱਖ ਵਾਲਾ ਕਾਰਡ ਆ ਜਾਂ ਕੁਝ ਵੀ ਕੋਈ ਨਹੀਂ ਚਲਾਉਂਦੇ ਜਿੰਨਾਂ 5 ਲੱਖ ਵਾਲੇ ਕਾਰਡ ਤੇ ਜਲੀਲ ਕਰਦੇ ਨੇ ਬੰਦੇ ਨੂੰ ਮੈਨਾਂ ਉਹਨਾਂ ਕਿਸੇ ਹੋਰ ਨੂੰ ਨਹੀਂ ਕਰਦੇ ਉਹਨੇ ਮੈਲੇ ਖੁਦ ਨਾਲ ਹੋਈਆਂ ਨੇ ਮੈਂ ਭੁਗਤੀਆਂ ਨੇ ਦੂਜਾ ਨੰਬਰ ਇਹ ਸਧਾਰਨ ਪਰਿਵਾਰ ਦੇ ਵਿੱਚ ਹੈਗੇ ਮੇਰੇ ਕੋਲ ਵੀ ਜ਼ਮੀਨ ਨਹੀਂ ਹੈਗੀ ਮੈਂ ਭੈਣਾ ਭਰਾਵਾਂ ਤੋਂ ਫੜ ਫੜਾ ਕੇ ਆਪਦੀ ਮਿਸੇਜ ਦਾ ਉਦ ਇਲਾਜ ਕਰਵਾਇਆ ਉਹ ਵੀ ਨਹੀਂ ਬਚੀ ਤੇ ਮੇਰੇ ਪੱਲੇ ਵੀ ਕੁਝ ਨਹੀਂ ਰਿਹਾ ਤੇ ਅੱਜ ਹੱਥ ਹੋ ਕੇ ਬੈਠੇ ਆ ਦੁਕਾਨਦਾਰੀ ਸੀ ਉਹ ਵੀ ਖਤਮ ਹੋ ਗਈ ਕੁਝ ਨਹੀਂ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਕੋਈ ਪੁੱਛਿਆ ਨਹੀਂ ਗਿਆ ਕੋਈ ਕੁਝ ਨਹੀਂ ਅਜੇ ਤੱਕ ਵੀ ਸਾਡੀ ਹੁਣ ਵੀ ਆ ਨੌਜਵਾਨ ਮੌਤ ਹੋਈ ਤੇ ਅਜੇ ਤੱਕ ਵੀ ਕੋਈ ਸਰਕਾਰ ਵੱਲੋਂ ਸਾਡੀ ਕੋਈ ਸੁਣਵਾਈ ਨਹੀਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਆਣ ਕੇ ਜਿਨ੍ਹਾਂ ਨੇ ਕੋ ਸਾਡੇ ਨਾਲ ਕੋ ਦੁੱਖ ਹੰਡਾਇਆ ਜਾਂ ਕੋ ਸਾਨੂੰ ਹੌਸਲਾ ਦਿੱਤਾ ਹੋਵੇ ਬਿਖਾਂ ਦੇ ਪਿੱਛੇ ਜੋ ਹੋ ਗਿਆ ਜਾਂ ਇਸ ਤੋਂ ਅੱਗੇ ਕੁਝ ਨਹੀਂ ਹੋਏਗਾ ਜੀ ਕੁਝ ਨਹੀਂ ਕੁਝ ਨਹੀਂ ਸਾਡੇ ਐਮਐਲਏ ਮੰਤਰੀ ਨਾਲ ਕੁਝ ਨਹੀਂ ਸਰ ਜੀ ਕਿਸੇ ਨੇ ਕੋਈ ਸਾਡੀ ਸੁਣਵਾਈ ਨਹੀਂ ਤੇ ਧੰਨਵਾਦ ਕਰਦੇ ਆ ਸੋਸ਼ਲ ਮੀਡੀਆ ਦਾ ਜਿਹਦੇ ਤੇ ਇੰਨੀ ਕੋ ਵੀਡੀਓ ਵਾਇਰਲ ਹੋਣ ਕਰਕੇ ਤੇ ਆ ਇਥੋਂ ਤੱਕ ਇੰਨੀ ਕੁ ਮਾੜੀ ਮੂਹ ਪਹੁੰਚ ਹੋਈ ਜ ਨਹੀਂ ਤੇ ਸਾਡੇ ਵੀ ਨਤਾਨ ਕੇ ਕੋਈ ਨਹੀਂ ਵਜਿਆ ਕਿਸੇ ਨੇ ਪੁੱਛਿਆ ਹੁਣ ਵੀ ਮੰਨ ਲੋ ਗੁੰਗਨਦ ਮਿੱਟੀ ਝਾੜਨ ਵਾਲੀ ਗੱਲ ਖਾਣਾ ਪੂਰਤੀ ਹੈ ਅਧਿਕਾਰੀ ਜਿਹੜੇ ਵੀ ਆਏ ਨੇ ਬਸ ਇਥੋਂ ਹੀ ਉਹ ਮੁੜਦੇ ਕੋਈ ਕੋਈ ਸਵਾਲ ਨਹੀਂ ਕਾਰਨ ਕੀ ਸਮਝੋ ਜਿਹੜਾ ਇਹ ਹਾਲ ਨਹੀਂ ਹੋ ਰਿਹਾ ਸਰ ਕੀ ਕਹਿ ਸਕਦੇ ਸਾਡਾ ਪਿੰਡ ਛੋਟਾ ਹੈ ਮੋੜ ਥੋੜੀ ਇਸ ਖਰੇਸ ਕਰਕੇ ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ ਲਗਦਾ ਨਹੀਂ ਹੈ ਵੋਟਾਂ ਜਿਹੜੀਆਂ ਥੋੜੀਆਂ ਹੋਣ ਦਾ ਹੀ ਨਤੀਜਾ ਤੁਹਾਨੂੰ ਕੋਤਨਾ ਬਿਲਕੁਲ ਬਿਲਕੁਲ ਸਰ ਪਿੰਡ ਛੋਟਾ ਹੋਣ ਕਰਕੇ ਹੀ ਸਾਨੂੰ ਇਸ ਤਰ੍ਹਾਂ ਨਤੀਜਾ ਕੋਤਨਾ ਹੈ ਇੱਥੋਂ ਹੀ ਸਰਕਾਰਾਂ ਬਣਦੀਆਂ ਵੱਡੀਆਂ 31 ਦੇ ਵਿੱਚ ਵੋਟਾਂ ਹੁੰਦੀਆਂ ਤਾਂ ਸ਼ਾਇਦ ਬਿਲਕੁਲ ਸਰ ਹੋਣਾ ਸੀ ਫਿਰ ਇੱਥੇ ਮੰਤਰੀਆਂ ਵੀ ਆਉਣਾ ਸੀ ਸਾਰਿਆਂ ਨੇ ਆਉਣਾ ਸੀ ਪਰ ਅਜੇ ਤੱਕ ਕੋਈ ਨਹੀਂ ਦੀ ਨੌਜਵਾਨ ਮੌਤ ਹੋਣ ਦੇ ਬਾਬਤ ਵੀ ਕੋਈ ਅਧਿਕਾਰੀ ਨਹੀਂ ਕੋਈ ਨਹੀਂ ਬਹੁਤ ਬੱਚਾ ਸੀਗਾ ਸਰਪੰਚ ਬਿਲਕੁਲ ਮੌਜੂਦਾ ਸਰਪੰਚ ਮੌਜੂਦਾ ਸਰਕਾਰ ਪਰ ਕੋਈ ਨਹੀਂ ਇਸ ਨੇ ਕੋਈ ਸਾਰ ਨਹੀਂ ਲਈ ਅਜੇ ਤੱਕ। ਜੇ ਗੱਲ ਕਰੀਏ ਅਸੀਂ ਪਿੰਡ ਦੇ ਵਿੱਚ ਐਂਟਰ ਹੋਣ ਲੱਗੇ ਤਾਂ ਪੁੱਛਿਆ ਤਾਂ ਉਹਨਾਂ ਨੇ ਵੀ ਅੱਗੋਂ ਸਾਨੂੰ ਕਿਹਾ ਕਿ ਮੁਸ਼ਕਿਲ ਤੋਂ ਨਹੀਂ ਤੁਹਾਨੂੰ ਪਤਾ ਲੱਗਾ। ਸਾਡੇ ਪਿੰਡ ਦਾ ਨਾਮ ਬਣ ਚੁੱਕਾ ਹੈ। ਉਹਨ ਤਾਂ ਪਛਾਣ ਬਣ ਗਈ ਕੈਂਸਰ ਵਾਲਾ ਪਿੰਡ ਸਾਡਾ ਹੋ ਗਿਆ। ਸਾਡੇ ਪਿੰਡ ਦਾ ਤਾਂ ਮੈਨੂੰ ਲੱਗਦਾ ਵੀ ਨਾਮ ਵੀ ਬਦਲ ਦੇਣਾ ਚਾਹੀਦਾ। ਧਾਨੇ ਵਾਲਾ ਛੱਡ ਕੇ ਕੈਂਸਰ ਵਾਲਾ ਪਿੰਡ ਰੱਖ ਦੇਣਾ ਚਾਹੀਦਾ। ਕੀ ਮੰਗਤੀ ਕਰੀਏ? ਮੰਗੇ ਹੋਈ ਪ੍ਰਸ਼ਾਸਨ ਅਗੇ ਹੱਥ ਜੋੜਦੇ ਵੀ ਸਾਡੀ ਇਸ ਚੀਜ਼ ਤੇ ਸੁਣਵਾਈ ਕੀਤੀ ਜਾਵੇ। ਤੇ ਜਿੰਨੀ ਵੀ ਜਲਦੀ ਹੋ ਸਕਦਾ ਤੇ ਪਾਣੀ ਦੇ ਪੱਧਰ ਨੂੰ ਜਿਹੜਾ ਠੀਕ ਕੀਤਾ ਜਾਵੇ ਤੇ ਸਾਡਾ ਬਚਾਅ ਕੀਤਾ ਜਾਵੇ ਜਾਂ ਸਾਨੂੰ ਪ੍ਰਸ਼ਾਸਨ ਕਹਿ ਦੇਵੇ ਵੀ ਤੁਸੀਂ ਇਹ ਪਿੰਡ ਛੱਡ ਕੇ ਕਿਤੇ ਹੋਰ ਚਲੇ ਜਾਓ ਇਹ ਵੀ ਪਤਾ ਲੱਗਾ ਕਿ ਸੈਂਪਲ ਲੈ ਕੇ ਗਏ ਨੇ ਪਰ ਉਹ ਸਾਰੇ ਸੈਂਪਲ ਫੇਲ ਜੀ ਦੇ ਨਾਲ ਬਿਮਾਰੀਆਂ ਨਹੀਂ ਲੱਗਦੀਆਂ ਸਾਰੇ ਸੈਂਪਲ ਸਰ ਜੀ ਫੇਲ ਆਏ ਨੇ ਪਰ ਦੱਸਦੇ ਨਹੀਂ ਤੇ ਅੱਜ ਜਿਹੜੀ ਟੀਮ ਆਈ ਇਹ ਦੇਖ ਕੇ ਉਹ ਦੱਸ ਕੇ ਗਏ ਨੇ ਵੀ ਸਾਰੇ ਦੇ ਸਾਰੇ ਸੈਂਪਲ ਜਿੰਨੇ ਵੀ ਆਏ ਆ ਇੱਥੋਂ ਦਾ ਕੇ ਵਾਟਰ ਵਰਕਰ ਦਾ ਜਿਹੜਾ ਸੈਂਪਲ ਉਹ ਵੀ ਫੇਲ ਆਇਆ ਪਰ ਦੱਸਦੇ ਨਹੀਂ ਸਤਾਈ ਨਹੀਂ ਕੋਈ ਵੀ ਦੱਸਦਾ ਇਹ ਉਹਦਾ ਹੱਲ ਕਰਨਾ ਪਊਗਾ ਮੁਰਕੇ ਕਾਰਨ ਕਰੇ ਹੋਈ ਅਜੀਬ ਜੋ ਵੀ ਸਾਨੂੰ ਇਹ ਪਾਣੀ ਮਿਲ ਰਿਹਾ ਹੈ ਇਹ ਬਹੁਤ ਹੀ ਸਿੰਪਲ ਵੀ ਨੇ ਲੈ ਗਏ ਪਾਣੀ ਲੈ ਕੇ ਗਏ ਆ ਪਰ ਉਹ ਸੈਂਪਲ ਸਾਡੇ ਫੇਲ ਹੋ ਚੁੱਕੇ ਆ ਜੀ ਇਹ ਪਾਣੀ ਉਹ ਕਹਿੰਦੇ ਤੁਹਾਡਾ ਪਾਣੀ ਪੀਣ ਯੋਗ ਨਹੀਂ ਹੈਗਾ ਉਸ ਦਾ ਕਾਰਨ ਆ ਇਹ ਨਾਲ ਸਾਡੇ ਪਿੰਡ ਦੇ ਲੱਗਦਾ ਫਟਕੜ ਪਿੰਡੂਰ ਦਾ ਜੋ ਵੀ ਗੰਦਾ ਪਾਣੀ ਆ ਉਹ ਸਾਰਾ ਸਾਡੇ ਪਿੰਡ ਦੇ ਨਜ਼ਦੀਕ ਨਿਕਾ ਜਾਂ ਛੱਪੜਾ ਉਹਨੂੰ ਉਹਨਾਂ ਨੇ 40-50 ਫੁੱਟ ਡੂੰਗਾ ਕੀਤਾ ਹੈ ਉਹ ਜਿੰਨਾ ਵੀ ਪਾਣੀ ਹੈ ਗੰਦਾ ਪਾਣੀ ਹੈ ਸਾਰਿਆਂ ਦੇ ਵਿੱਚ ਪੈਂਦਾ ਹੈ ਤੇ ਉਹਦਾ ਜੋ ਵੀ ਲੈਵਲ ਸਾਡੇ ਪਾਣੀ ਦਾ ਉਹ ਖਰਾਬ ਹੋ ਚੁੱਕਾ ਜੀ ਸੈਂਪਲਾਂ ਵਿੱਚ ਵੀ ਸਾਡੇ ਜੋ ਪਾਣੀ ਪੀਣਯੋਗ ਨਹੀਂ ਰਿਹਾ ਤੇ ਮੈਂ ਤਾਂ ਇਹ ਕਹਾਂਗੇ ਜੋ ਵੀ ਇਹ ਸਾਨੂੰ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਸਰਕਾਰਾਂ ਨੂੰ ਬੇਨਤੀ ਆ ਕਿ ਇਹ ਛੱਪੜ ਦਾ ਕੋਈ ਮਸਲਾ ਹੱਲ ਕੀਤਾ ਜਾਵੇ ਤੇ ਸਾਨੂੰ ਇਹ ਪਾਣੀ ਅੱਜ ਮੇਰੇ ਬੇਟੇ ਨਾਲ ਹੋਇਆ ਜੀ ਕੱਲ ਨੂੰ ਸਾਡੇ ਨਗਰ ਦੇ ਵਿੱਚ ਕਿਸੇ ਨਾਲ ਨਾ ਇਦਾਂ ਦਾ ਹੋਵੇ ਪਹਿਲਾਂ ਵੀ ਇੱਥੇ ਪਿੰਡ ਦੇ ਵਿੱਚ ਕਾਫੀ ਮੌਤਾਂ ਜੜੀਆਂ ਹੋ ਚੁੱਕੀਆਂ ਹਾਂ ਜੀ 14 15 ਮੌਤਾਂ ਹੋ ਚੁੱਕੀਆਂ ਪਹਿਲਾਂ ਕਿੰਨੇ ਕਬਾਦੀ ਹੈ ਥੋਦੀ ਔਰ ਕਿੰਨੇ ਕ ਟੋਟਲ ਆਬਾਦੀ ਇਹ 300 ਦੀ ਆਬਾਦੀ ਹੈ ਜਿੰਦੇ ਵਿੱਚ ਪੋਲਿੰਗ ਹੁੰਦੀ ਹੈ ਜੀ 200 ਦੇ 220 ਜੀ ਤੇ 40 45 ਘਰ ਆ ਜੀ ਸਭ ਤੋਂ ਅਸੀਂ ਮੌਜੂਦਾ ਸਰਪੰਚੋਂ ਲੱਗ ਨਹੀਂ ਰਿਹਾਗਾ ਵੀ ਇਹੋ ਜਿਹਾ ਮੁੱਦਾ ਜਿਹੜਾ ਪਾਣੀ ਵਾਲਾ ਜਾਂ ਟ੍ਰੀਟਮੈਂਟ ਵਾਲਾ ਜਾਂ ਛੱਪੜ ਦਾ ਇਹ ਤੁਹਾਨੂੰ ਪਹਿਲ ਦੇ ਅਧਾਰ ਤੇ ਚੱਕਣਾ ਚਾਹੀਦਾ ਸੀ ਕਿਉਂਕਿ ਅੱਜ ਜਿਹੜਾ ਬਹੁਤ ਵੱਡਾ ਜਿਹੜਾ ਘਾਟਾ ਪੈ ਗਿਆ ਪਰਿਵਾਰ ਨੂੰ ਇਹ ਵੇਖੋ ਜੀ ਇਹ ਕਾਫੀ ਟਾਈਮ ਦੇ ਅਸੀਂ ਇਹਨਾਂ ਪਿੰਡ ਵਾਸੀ ਸਾਰੇ ਨਗਰ ਵਾਲੇ ਇਹਦੇ ਮਗਰ ਲੱਗੇ ਹੋਏ ਆ ਸਾਡੀਆਂ ਦਰਖਾਸਤਾਂ ਹੀ ਬਹੁਤ ਜਿਆੜੀਆਂ ਦੀਆਂ ਹੋਈਆਂ ਆ ਸਾਰੇ ਨਗਰ ਵਾਲੇ ਖੈਤਵੰਦ ਸਾਹਿਬ ਸਭ ਕਾ ਵੀ ਖੜੇ ਨੇ ਪਤਾ ਹੀ ਸਾਰਿਆਂ ਨੂੰ ਕਿ ਅਸੀਂ ਪਰ ਸਾਡੀ ਸੁਣਵਾਰੀ ਕੋਈ ਨਹੀਂ ਹੋ ਰਹੀ ਇਹਦੇ ਕੀ ਕਾਰਨ ਸਮਝ ਰਹੇ ਹੋ ਕਾਰਨ ਹੁਣ ਜੀ ਸਰਕਾਰਾਂ ਦੇ ਜੋ ਵੀ ਲਾਲੋ ਕਰੇ ਪਿੰਡ ਨੂੰ ਗੌਰ ਨਹੀਂ ਕਰਦੇ ਕਰੇ ਪਿੰਡ ਨੂੰ ਜੜਨਾ ਚਾਹੁੰਦੇ ਜਮਾਰਨਾ ਚਾਹੁੰਦੇ ਆਹੀ ਗੱਲ ਹੈ ਜੀ ਪਹਿਲਾਂ ਕਦੇ ਤੁਸੀਂ ਪ੍ਰਸ਼ਾਸਨ ਨਾਲ رابطہ ਕੀਤਾ ਕਿ ਕਿਸੇ ਨੂੰ ਕਦੇ ਕੋਈ ਕੰਪਲੇਂਟ ਦਿੱਤੀ ਹੈ ਹਾਂਜੀ ਕੰਪਲੇਂਟ ਹੋਈਆਂ ਸੜੀਆਂ ਦਰਖਾਸਤਾਂ ਸੜੀਆਂ ਗਈਆਂ ਚੰਡੀਗੜ੍ਹ ਦੀ ਦਰਖਾਸਤਾਂ ਗਈਆਂ ਪਰ ਕੋਈ ਸਰਕਾਰ ਦੇ ਵਿੱਚ ਸਰਪੰਚੋ ਵੀ ਮੌਜੂਦਾ ਸਰਕਾਰ ਦੇ ਐਮਐਲਏ ਵੀ ਨੇ ਹਾਂਜੀ ਲੱਗਦਾ ਨਹੀਂ ਆ ਇਨ੍ਹਾਂ ਚੀਜ਼ਾਂ ਦੇ ਮਸਲੇ ਆ ਜਿਹੜੇ ਹੱਲ ਹੋਣੇ ਚਾਹੀਦੇ ਪਹਿਲ ਦੇ ਆਧਾਰ ਤੇ ਲੋਕਾਂ ਨੂੰ ਗਲੀਆਂ ਨਾਲੀਆਂ ਦੇ ਵਿੱਚੋਂ ਕੱਢ ਕੇ ਬਾਹਰ ਪਹਿਲਾਂ ਇਨ੍ਹਾਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ ਸਿਹਤ ਸੂਬਾ ਵੱਲ ਦੇਖੋ ਜੀ ਗਲੀਆਂ ਨਾਲੀਆਂ ਦਾ ਚਲੋ ਜਵੇਂ ਨਹੀਂ ਹੈਗੀਆਂ ਬਣੀਆਂ ਨੇ ਗਲੀਆਂ ਨਾਲੀਆਂ ਦੇ ਨਾਲ ਲੇਕਿ ਅਸੀਂ ਅਜੇ ਕੋਈ ਸਾਡੇ ਬੱਚੇ ਆ ਉਹ ਤਾਂ ਜੇ ਤੁਰਨਯੋਗ ਹੋਣਗੇ ਜਿੱਥੇ ਰਹਿਣਗੇ ਖਾਣ ਪੀਣ ਵਰੀਆ ਹੋਊਗਾ ਫੇੜੀ ਗਲੀਆਂ ਨਾਲੀਆਂ ਦੇ ਵਿੱਚ ਤਲਣ ਜੋਗੇ ਹੋਣਗੇ ਗਲੀਆਂ ਦੇ ਵਿੱਚ ਤੇ ਜੇ ਉਹ ਰਹਿ ਨਾ ਜਦ ਤੱਕ ਇਹਨੂੰ ਮੇਰੇ ਬੇਟੇ ਦੀ ਡੈਥ ਹੋ ਗਿਆ ਕੋਈ ਬਿਮਾਰੀ ਲੱਗਦੀ ਹੈ ਕਿਸੇ ਨੂੰ ਕੁਛ ਤਰ੍ਹਾਂ ਦੀ ਹੁੰਦੀ ਹੈ ਪਰ ਜੇ ਹਸਪੀਟਲ ਵਿੱਚ ਧੱਕੇ ਖਾਣੇ ਆ ਉਹਦੇ ਨਾਲ ਚੰਗਾ ਜੀ ਸਾਨੂੰ ਇਹ ਸਹੂਲਤਾਂ ਦਿੱਤੀਆਂ ਜਾਂ ਸੇਵਾ ਸਹੂਲਤਾਂ ਦਿੱਤੀਆਂ ਜਾਂ ਸਾਡਾ ਜੋ ਵੀ ਪਿੰਡ ਦਾ ਪਾਣੀ ਹੈ ਉਹਨੂੰ ਸਹੀ ਕਰਕੇ ਚੱਪੜ ਬੰਨ੍ਹ ਦਿੱਤਾ ਜਾਵੇ ਜੀ ਸਰਪੰਚ ਸਾਹਿਬ ਪਾਣੀ ਇੱਕ ਵੱਡ ਮੁੱਲੀ ਦਾਤ ਹੈ। ਹਾਂਜੀ। ਪਸ਼ੂਆਂ ਨੂੰ ਵੀ ਪਿਉਣਾ ਪੈਂਦਾ ਹੈ, ਘਰ ਦੇ ਵਿੱਚ ਵੀ ਵਰਤਣਾ ਪੈਂਦਾ ਫਿਰ ਕਿੱਦਾਂ ਗੁਜ਼ਾਰਾ ਹੁੰਦਾ ਜਿਹੜਾ ਬਰਕੀਨ ਵਾਲਾ ਪਾਣੀ ਪਰ ਕਿੱਦਾਂ ਮੈਨੇਜ ਕਰਦੇ ਹੋ ਕਿ ਇਹੀ ਪੀ ਕੇ ਗੁਜ਼ਾਰਾ ਕਰ ਰਹੇ ਹੋ? ਇਹੀ ਪੀਣਾ ਪੈਂਦਾ ਜੀ, ਕੀ ਕਰੀਏ? ਹੁਣ ਪਸ਼ੂਆਂ ਨੂੰ ਵੀ ਪਿਉਣਾ ਪੈਂਦਾ, ਪਸ਼ੂ ਵੀ ਪਿੰਦਾ ਏ, ਅਸੀਂ ਤਾਂ ਅਸੀਂ ਦੁੱਧ ਲੈਣੇ ਆ। ਉਹਦੇ ਵਿੱਚ ਵੀ ਤਾਂ ਉੱਠੀਰੀਆ ਹੁੰਦੇ ਆ, ਮਾੜੇ ਕਿੱਦਾਂ ਆਉਂਦੇ ਆ। ਕਰ ਕੀ ਸਕਦੇ ਸਾਡੇ ਕੋਲ ਪਾਣੀ ਇਹੋ ਜੀ। ਲੱਗਨੇ ਰਿਹਾ ਮੌਤ ਨਾਲ ਖੇਡ ਰਿਓ ਕਿਉਂਕਿ ਇੱਕ ਪਾਸੇ ਜਦੋਂ ਤੁਸੀਂ ਕਹਿੰਦਾ ਹੈਗਾ ਵੀ ਪਾਣੀ ਖਰਾਬ ਹੈ, ਧਰਤੀ ਦੇ ਹੇਠਲਾ ਪ ਸਬਕ ਨਹੀਂ ਲੈਣਾ ਚਾਹੀਦਾ ਸੇ ਇਸ ਪਿੰਡ ਨੂੰ ਵੀ ਇਕੱਠੇ ਹੋ ਕੇ ਕੋਈ ਨਾਰਾ ਮਾਰਦੇ ਨਾਰਾ ਦੇਖੋ ਜੀ ਨਾਰੇ ਬਹੁਤ ਲਏ ਆ ਹੁਣ ਅਗੋਂ ਸਰਕਾਰਾਂ ਦੇ ਵਸਾ ਦਾਸਾਂ ਦੇ ਵਸਾ ਕੀ ਕਰਨਾ ਹੁਣ ਆਪਾਂ ਕੀ ਮੰਗ ਕਰਦੇ ਕਿ ਮੰਗੇ ਇਹ ਛੜੀ ਮੰਗੇ ਇਹ ਹੈ ਜੀ ਜੋ ਮੇਰੇ ਨਾਲ ਵਾਪਰੇ ਪਿੰਡ 'ਚ ਕਿਸੇ ਹੋਰ ਨਾ ਵਾਪਰੇ ਤੇ ਜੋ ਵੀ ਇਹ ਛੱਪੜ ਹੈ ਜਾਂ ਨੂੰ ਬੰਦ ਕੀਤਾ ਜਾਵੇ ਜਾਂ ਦੇ ਟ੍ਰੀਟਮੈਂਟ ਪ੍ਰਣਾਲੀ ਲਾ ਕੇ ਇਹਨੂੰ ਪਾਣੀ ਸਾਫ਼ ਕਰਕੇ ਸਾਨੂੰ ਦਿੱਤਾ ਜਾਵੇ ਆ ਜ਼ਿਆਦਾਤਰ ਤੁਹਾਡੇ ਬੱਚੇ ਦੀ ਗੱਲ ਕਰਕੇ ਫਲੱਡ ਕੈਂਸਲ ਦੇ ਨਾਲ ਬਹੁਤ ਲੋਈ ਹੈ ਹਾਂਜੀ ਔਰ ਜਿਹੜੀਆਂ ਮੌਤਾਂ ਹੋਈਆਂ ਨੇ ਉਹ ਕਿਹੜੀਆਂ ਬਿਮਾਰੀਆਂ ਗੰਭੀਰ ਲੱਗੀਆਂ ਉਹ ਦੇ ਕਾਲੇ ਪੀੜੇ ਦੇ ਹਜੇ ਵੀ ਸਾਡੇ ਪਿੰਡ ਦੇ ਵਿੱਚ ਹੈਗੇ ਆ ਜੀ ਜਿਨ੍ਹਾਂ ਦੀ ਵੀ ਮੈਡੀਸਨ ਚੱਲਦੀ ਪਈ ਆ ਤੇ ਟੀਵੀ ਵਗੈਰਾ ਵੀ ਹੈਗੀ ਆ ਤੇ ਕਾਫੀ ਮਗੇ ਜਿਹੇ ਟੈਚਰੀਟ ਸਾਰੇ ਅੱਧਾ ਪਿੰਡ ਵੀ ਨਿਕਲ ਸਕਦਾ ਜੀ ਜਿਨ੍ਹਾਂ ਦੀ ਹੁਣ ਚੱਲਦੀ ਵੀ ਦਵਾਈ ਉਹ ਤਾਂ ਕਾਫੀ ਹੈਗੇ ਹੈਗੇ ਆ ਤੇ ਜਿਹੜੀਆਂ ਬਲੱਡ ਬਲੱਡ ਕੈਂਸਰ ਨਾਲ ਵੀ ਹੋਈਆਂ ਨੇ ਮੇਰਾ ਬੇਟਾ ਸੀ ਉਹਦੀ ਬਲੱਡ ਕੈਂਸਰ ਨਾਲ ਮੌਤ ਹੋ ਗਈ ਆ ਤੇ ਕਈ ਹੋਰ ਵੀ ਆ ਜੀ ਇੱਕ ਆ ਮੁੰਡਾ ਖੜਾ ਮੇਰੇ ਨਾਲ ਇਹਦੇ ਦੀ ਪਿੱਛੇ ਫਾਦਰ ਜੀ ਦੇਖੋਗੇ ਵੀ ਕੈਂਸਰ ਨਾਲ ਹੋਈ ਆ ਜੀ ਜਿਵੇਂ ਉਹਦਾ 15 ਮੋਤ ਦਾ ਹਾਦਸਾ ਕੈਂਸਲ ਨਾ ਹੋਵੇ ਜਿਵੇਂ ਗੱਲ ਕਰੀਏ ਜੋ ਕੈਂਸਲ ਨਾ ਮੋਤ ਹੋ ਰਹੀ ਹੈ ਕਾਲੇ ਪੀਲੇ ਡਾਕਟਰਾਂ ਦੀ ਟੀਮ ਕਰ ਰਹੀ ਹੈ ਤੇ ਕੋਈ ਮੈਨਾ ਕਰਨੀ ਆਈ ਨਹੀਂ ਹਾਂਜੀ ਰੱਖਣੀ ਆਈ ਕਿ ਬੇਟੇ ਨੂੰ 10 ਦਿਨ ਹੋ ਗਏ ਇਸ ਜਹਾਨ ਤੋਂ ਅਲਵਿਦਾ ਕਹਿ ਕੇ ਗਏ ਨੂੰ ਪਰ ਪ੍ਰਸ਼ਾਸਨ ਦੀ ਗੱਲ ਕਰੀਏ ਪ੍ਰਸ਼ਾਸਨ ਦੀ ਹਜੇ ਨੀਂਦ ਨਹੀਂ ਖੁੱਲੀ ਨਹੀਂ ਠੀਕ ਹੈ ਸਰ ਜੀ ਠੀਕ ਹੈ ਨਾ ਇਹ ਕੀ ਕਹਿਣਾ ਸਾਡੇ ਤਾਈ ਹੋਈ ਜੀ ਸਾਡੀ ਸੁਣਵਾਈ ਕੀਤੀ ਜਾਵੇ ਜੋ ਵੀ ਇਹ ਸਾਨੂੰ ਬਸ ਸੇਰ ਸੂਲਤਾ ਤੇ ਪਾਣੀ ਵਗੈਰਾ ਸਾਨੂੰ ਸਾਫ਼ ਰੱਖ ਦਿੱਤਾ ਉਗੀ ਸਾਡੇ ਪਿੰਡ ਦੇ ਨਗਰਵਾਲੇ ਇਹੋ ਹੀ ਮੈਂ ਚਾਉਣਾ ਜੀ ਪਿਛਲੇ 3-4 3 ਸਾਲ ਦੇ ਵਿੱਚ 14 ਮੋਟਾ ਕੈਂਸਰ ਨਾਲ ਹੋ ਚੁੱਕੀਆਂ ਜੀ ਤੇ ਕਾਲੇ ਪੀੜੀ ਦੇ ਮਰੀਜ਼ ਸਾਡੇ ਪਿੰਡ ਵਿੱਚ ਬਹੁਤ ਜ਼ਿਆਦਾ ਹੈ ਆ ਗੰਦੇ ਪੰਨ ਕਰਕੇ ਸਾਡਾ ਪਿੰਡ ਬਹੁਤ ਭਿਆਨਕ ਸਥਿਤੀ ਦੇ ਵਿੱਚ ਆਇਆ ਚਾਹਵਾ ਜੇ ਗੱਲ ਕਰੀਏ ਤਾਂ ਸਰਕਾਰਾਂ ਵੱਲੋਂ ਸਿਹਤ ਸਹੂਲਤਾਂ ਨੂੰ ਲੈ ਕੇ ਵੱਡੇ ਵੱਡੇ ਬਾਦ ਵਿੱਚ ਚੁਟੇ ਜਾਂਦੇ ਨੇ ਪਰ ਇੱਕ ਪਾਸੇ ਜੇ ਪਿੰਡ ਸਾਨੇਵਾਲ ਦੀ ਗੱਲ ਕਰੀਏ ਲਗਾਤਾਰ ਮੋਟਾਵਾ ਫੈਸਲਾ ਜਾਰੀ ਹੈ ਪਰ ਸਿਹਤ ਸਹੂਲਤਾਂ ਹੀ ਸਰਕਾਰ ਦਾ ਵੇ ਕਰਦੀ ਆ ਇਹ ਇੱਕ ਫੋਕੀ ਐਡਵਰਟਾਈਜ਼ਮੈਂਟ ਆ ਜਾਂ ਬੋੜਾ ਨਾ ਪੀਂਗਣ ਦੇ ਪਰ ਗਰਾਊਂਡ ਲੈਵਲ ਤੇ ਕੁਝ ਨਹੀਂ ਹੈਗਾ। ਤੁਸੀਂ ਸਾਡੇ ਪਿੰਡਾਂ ਇੱਕ ਦੇਖ ਲਿਆ। ਮਜੂਰਦਾ ਸਰਪੰਚ ਦੇ 12 ਸਾਲ ਦੇ ਟਕਲਾਉ ਤੇ ਬੇਟੇ ਦੀ ਕੈਂਸਰ ਨਾਲ ਮੌਤ ਹੋ ਜਾਂਦੀ ਆ। ਆਪੇ ਦੇਖ ਲਓ ਤੇ ਕੀ ਹਾਲਾਤ ਨੇ ਇਹ ਅਸਲੀ। ਸਰ ਪ੍ਰਸ਼ਾਸਨ ਦੇ ਧਿਆਨ ਵਿੱਚ ਵੀ ਨਹੀਂ ਆਉਂਦਾ। ਇਹਨਾਂ ਚੀਜ਼ਾਂ ਬਿਮਾਰੀਆਂ ਨੂੰ ਜਾਂ ਪ੍ਰਸ਼ਾਸਨ ਆਇਆ ਇੱਥੇ ਤੁਹਾਡੀ ਸਪਾਰ ਲਈ ਆ ਉਹ। ਸਰ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣ ਸਾਨੂੰ 5-6 ਸਾਲ ਹੋ ਗਏ ਜੀ। ਪਰ ਸਾਡੇ ਪਿੰਡ ਨਹੀਂ ਆ ਕੇ ਵੜਿਆ ਹੁਣ 12 ਸਾਲ ਦੇ ਬੱਚੇ ਦੀ ਮੌਤ ਹੋਈ ਆ ਤੇ ਹੁਣ ਪ੍ਰਸ਼ਾਸਨ ਕੋਈ মিডিਆ ਸਾਡੇ ਦੇ ਕੋਈ ਦੇ ਕਰਮਚਾਰੀ ਸਾਡੇ ਪਿੰਡ ਤੇ ਆਏ ਨੇ ਉਹਨਾਂ ਨੇ ਸਾਡੀ ਆਵਾਜ਼ ਚੱਕੀ ਆ ਤੇ ਪ੍ਰਸ਼ਾਸਨ ਦੀ ਇੱਕ ਟੀਮ ਆਈਆਂ ਨੇ ਉਹ ਵੀ ਸਿਰਫ ਪੰਜ-ਛਤ ਪਾਣੀ ਦੇ ਸੈਂਪਲ ਲੈ ਕੇ ਆ ਬਲੱਡ ਸੈਂਪਲ ਵਾਲਾ ਪਿੰਡ ਚ ਕੋਈ ਨਹੀਂ ਲਿਆ ਤੇ ਦਾਅਵੇ ਕੀਤੇ ਜਾਂਦੇ ਵੀ ਘਰ-ਘਰ ਦੇ ਵਿੱਚ ਬਲੱਡ ਸੈਂਪਲ ਲੈ ਕੇ ਦੇ ਘਰ-ਘਰ ਤੋਂ ਪਾਣੀ ਦੇ ਸੈਂਪਲ ਲੈ ਕੇ ਸਾਡੀ ਚੈੱਕ ਚੱਲ ਰਹੀ ਆ ਪਰ ਨਹੀਂ ਗਰਾਊਂਡ ਲੈਵਲ ਤੇ ਨਹੀਂ ਜੇ ਗੱਲ ਕਰੀਏ ਤਾਂ ਸਿਹਤ ਮੰਤਰੀ ਨੇ ਲਗਾਤਾਰ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਸਿਵਲ ਹਸਪਤਾਲਾਂ ਦੇ ਹੋਰ ਸ਼ਹਿਰਾਂ ਦੇ ਦੌਰੇ ਕਰ ਰਹੇ ਨੇ ਕਹਿ ਰਹੇ ਨੇ ਕਿ ਸੇਹ ਸਹੂਲਤਾਂ ਨੂੰ ਲੈ ਕੇ ਸਾਡੀ ਸਰਕਾਰ ਆ ਜਿਹੜੀ ਪੂਰੇ ਕੰਮ ਕਰ ਰਹੀ ਆ ਪੂਰੀਆਂ ਸਹੂਲਤਾਂ ਦੇ ਰਹੀ ਆ ਉਸ ਨੂੰ ਕਿਵੇਂ ਦੇਖਦੇ ਹੋ ਤੇ ਇਸ ਪਿੰਡ ਦੇ ਵਿੱਚ ਲਗਾਤਾਰ ਮੋਤਾ ਹੋ ਰਿਹਾ ਸਰ ਬਾਕੀ ਪੰਜਾਬ ਦਾ ਸਾਨੂੰ ਪਤਾ ਨਹੀਂਗਾ ਪਰ ਸਾਡੇ ਪਿੰਡ ਵਾਂਖੇ ਦਾਅਵੇ ਮੰਤਰੀ ਸਾਹਿਬ ਦੇ ਬਿਲਕੁਲ ਝੂਠੇ ਨੇ ਸਰਕਾਰ ਦੇ ਦਾਅਵੇ ਬਿਲਕੁਲ ਝੂਠੇ ਨੇ ਸਾਡੇ ਪਿੰਡ ਦੇ ਹਾਲਾਤ ਤੇ ਦੇਖ ਹੀ ਲਿਆ ਕੁਛ ਨਹੀਂ ਹੈਗਾ ਜੇ ਆਪਾਂ ਗੱਲ ਕਰੀਏ ਬਲੱਡ ਕੈਂਸਰ ਦੀ ਜਾਂ ਹੋਰ ਕਿਹੜੀਆਂ ਭਿਆਨਕ ਬਿਮਾਰੀਆਂ ਨੇ ਜਿਹੜੀਆਂ ਇਸ ਪਿੰਡ ਦੇ ਲੋਕਾਂ ਨੂੰ ਸਤਾ ਰਹੀਆਂ ਸਰ ਕੈਂਸਰ ਕਾਲਾ ਪੀੜਿਆਕ ਟੀਵੀ ਇਹ ਤਿੰਨ ਬਿਮਾਰੀਆਂ ਸਾਡੇ ਪਿੰਡ ਤਾਂ ਨੂੰ ਆ ਵੀ ਜਗੜ ਚ ਲਿਆ ਚੁੱਕੀਆਂ ਪੂਰਾ ਉਹ ਨਾ ਆਮ ਆਦਮੀ ਪਾਰਟੀ ਦੀ ਸਰਕਾਰ ਆ ਪਹਿਲਾਂ ਅਕਾਲੀ ਦਲ ਦੀ ਵੀ ਰਹੀ ਐ ਕਾਂਗਰਸ ਦੀ ਵੀ ਰਹੀ ਐ ਉਦੋਂ ਤੋਂ ਹੀ ਮੋਟਾ ਹੋ ਰਹੀਆਂ ਨੇ ਕਿਸੇ ਸਰਕਾਰ ਨੇ ਵੀ ਧਿਆਨ ਨਹੀਂ ਦਿੱਤਾ ਕਾਰਨ ਕੀ ਸਮਝ ਲੋ ਇਹਨਾਂ ਕਾਰਨ ਸਾਡੇ ਪਿੰਡ ਦੀ ਹੱਥ ਛੱਪੜ ਬਣਾਇਆ ਹਾਲੇ ਕਰ ਪਿੰਡ ਦੂਰ ਦੇ ਪੰਚਾਇਤ ਨੇ ਬਣਾਇਆ ਜੀ ਉਹ ਛੱਪੜ ਨਾਲ 40 45 ਫੁੱਟ ਡੂੰਘਾ ਪਟਿਆ ਆ ਜੀ ਸਾਡੇ ਜ਼ਮੀਨੀ ਪਾਣੀ ਦਾ ਲੈਵਲ 50 ਫੁੱਟ ਦੇ ਆ। ਤੇ ਦੋਨੇ ਲੈਵਲ ਪਾਣੀ ਦੇ ਗੰਦੇ ਪਾਣੀ ਦਾ ਤੇ ਹੀਟਲੇ ਪਾਣੀ ਦਾ ਲੈਵਲ ਮੈਚ ਕਰ ਗਿਆ ਜੀ। ਉਹ ਪਾਣੀ ਸਾਡੇ ਪਿੰਡ ਦੇ ਲੋਕ ਪੀ ਰਹੇ ਜੀ। ਉਹਦੇ ਕਰਕੇ ਬਿਮਾਰੀਆਂ ਦਾ ਸ਼ਿਕਾਰ ਸਾਡਾ ਪਿੰਡ। ਕੀ ਮੰਨਤੀ ਕਰਦੇ ਹੋ ਕਿ ਅਗਲੇ ਪਿੰਡ ਦੇ ਵਿੱਚ ਹੁਣ ਟੀਕ ਕੀਤਾ ਜਾਊਗਾ ਇਸ ਦਾ ਹੱਲ ਕਰਵਾਉਣ ਦੇ ਲਈ ਕੀ ਕਰੂ? ਆਹੇ ਸਰਕਾਰ ਨੂੰ ਕਹਿੰਦੇ ਜਾਂ ਤਾਂ ਉਹ ਟ੍ਰੀਟਮੈਂਟ ਪਲਾਂਟ ਲਾ ਕੇ ਇਹ ਤਾਂ ਪਾਣੀ ਖੇਤਾਂ 'ਚ ਦਿੱਤਾ ਜਾਵੇ ਜਾਂ ਸ਼ੱਪਰ ਨੂੰ ਬੰਦ ਕੀਤਾ ਜਾਵੇ। ਤੇ ਜਾਂ ਫਿਰ ਸਾਡੇ ਪਿੰਡ ਨੂੰ ਕੋਈ ਨੋਕੇ ਦਵਾਈ ਪਾ ਕੇ ਸਾਡੇ ਪਿੰਡ ਨੂੰ ਮਾਰਦਾ ਜਾ ਸਾਰੇ ਨੂੰ ਤੇ ਜਾਂ ਸਾਡੇ ਤੇ ਜਾਂ ਫਿਰ ਅਸੀਂ ਆ ਤਾਂ ਪਿੰਡ ਛੱਡ ਕੇ ਜਾਂਦੇ ਆ ਇਹ ਦੋ ਦੋ ਤਿੰਨ ਹੀ ਹਾਲ ਸਰਕਾਰ ਜਿਹੜਾ ਵੀ ਸਰਕਾਰ ਚਾਹੁੰਦੀ ਹੈ ਅਸੀਂ ਉਹੀ ਕਰਨ ਨੂੰ ਤਿਆਰ ਆ